ਸਗਨ ਤੇ ਬੈਠੇ ਲਾੜੇ ਨੂੰ ਸਾਲੇ ਵੱਲੋਂ ਫੜਿਆ ਗਿਆ ਤੇ ਮੌਕੇ ਤੇ ਹੀ ਸਾਲੀਆਂ ਵੱਲੋਂ ਲਾਹੀ ਗਈ ਜੁੱਤੀ। ਜਿੱਥੇ ਕਿ ਦੋਸਤੋ, ਇਸ ਵੀਡੀਓ ਦੇ ਵਿੱਚ ਤੁਸੀਂ ਸਾਫ਼-ਸਾਫ਼ ਦੇਖ ਸਕਦੇ ਹੋ ਮੁੰਡੇ ਨੂੰ ਕਿਵੇਂ ਮੁੰਡੇ ਨੇ ਬੜੀ ਹੀ ਸਕੀਮ ਲਾ ਕੇ ਫੜਿਆ। ਜਿੱਥੇ ਕਿ ਦੋਸਤੋ, ਲਾੜੇ ਵੱਲੋਂ ਪੈਰ ਲੁਕੋਏ ਜਾ ਰਹੇ ਸੀ ਪਰ ਨਹੀਂ ਸਾਲੀਆਂ ਅੱਗੇ ਚੱਲੀ। ਜਿੱਥੇ ਕਿ ਦੋਸਤੋ, ਇਸ ਵੀਡੀਓ ਦੇ ਵਿੱਚ ਤੁਸੀਂ ਦੇਖੋ ਕਿਵੇਂ ਮੁੰਡੇ ਦੀ ਜੁੱਤੀ ਲਾਹੀ ਤੇ ਉਹ ਲਾੜਾ ਕਰਦਾ ਰਹਿ ਗਿਆ ਤਰਲੇ ਮਿੰਨਤਾਂ। ਜਿੱਥੇ ਕਿ ਦੋਸਤੋ, ਦੇਖਿਆ ਜਾਵੇ ਕਿ ਇਹੋ ਜਿਹੇ ਰਸਮ ਰਿਵਾਜ ਹਰ ਇੱਕ ਪੰਜਾਬੀ ਨੂੰ ਸੋਚਣ ਦੇ ਲਈ ਮਜਬੂਰ ਕਰ ਦਿੰਦੇ ਹਨ। ਜਿੱਥੇ ਕਿ ਦੋਸਤੋ, ਦੇਖਿਆ ਜਾਵੇ ਇਹੋ ਜਿਹੇ ਵੀਡੀਓ ਸੋਸ਼ਲ ਮੀਡੀਆ ਉੱਤੇ ਬੇਹੱਦ ਵਾਇਰਲ ਹੁੰਦੇ ਰਹਿੰਦੇ ਹਨ। ਜਿੱਥੇ ਕਿ ਇਹਨਾਂ ਵੀਡੀਓ ਦੇ ਵਿੱਚ ਦੇਖ ਕੇ ਬੜਾ ਹੀ ਮਨ ਨੂੰ ਸਕੂਨ ਮਿਲਦਾ ਹੈ ਕਿ ਦੋਸਤੋ, ਵਿਆਹ ਵਾਲੇ ਦਿਨ ਦੋਨੇ ਤਰ੍ਹਾਂ ਦੇ ਵਿੱਚ ਬੇਹੱਦ ਚਾਅ ਹੁੰਦਾ ਹੈ। ਜਿੱਥੇ ਕਿ ਦੋਸਤੋ, ਹਰੇਕ ਪੰਜਾਬੀ ਦਾ ਆਪਣੇ ਵਿਆਹ ਦੇ ਵਿੱਚ ਨੱਚਣ ਨੂੰ ਦਿਲ ਉੱਡੂ ਉੱਡੂ ਕਰਦਾ ਰਹਿੰਦਾ ਹੈ, ਉੱਥੇ ਦੋਸਤੋ ਇਹੋ ਜਿਹੇ ਰਿਵਾਜ ਵੀ ਪੰਜਾਬੀਆਂ ਦੇ ਵੱਖਰੇ ਹਨ। ਜਿੱਥੇ ਕਿ ਦੋਸਤੋ, ਲਾੜੇ ਦੀ ਜੁੱਤੀ ਚੱਕਣਾ ਇੱਕ ਤਿਉਹਾਰ ਬੇਹੱਦ ਮਸ਼ਹੂਰ ਹੈ। ਜਿੱਥੇ ਕਿ ਦੋਸਤੋ, ਦੇਖਿਆ ਜਾਵੇ ਕਿ ਸਾਲੀਆਂ ਵੱਲੋਂ ਇਹ ਜੁੱਤੀ ਚੱਕ ਕੇ ਪੈਸੇ ਮੰਗੇ ਜਾਂਦੇ ਹਨ। ਜਿੱਥੇ ਕਿ ਇਹ ਵੀਡੀਓ ਦੇ ਵਿੱਚ ਤੁਸੀਂ ਦੇਖੋ ਪੰਜਾਬੀਆਂ ਦੇ ਸ਼ੌਕ ਬੱਲੇ। ਕਿ ਦੋਸਤੋ, ਤੁਸੀਂ ਵੀ ਆਪਣੇ ਵਿਆਹ ਦੇ ਵਿੱਚ ਇਹੋ ਜਿਹੇ ਰਸਮ ਅਦਾ ਕਰਨਾ ਚਾਹੁੰਦੇ ਹੋ ਜਾਂ ਨਹੀਂ, ਆਪਣੀ ਰਾਏ ਜ਼ਰੂਰ ਦਿਓ।